ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਗਾਈਆਂ ਔਰ ਮੱਝਾਂ ਹਨ, ਆਪ ਦਰਸ਼ਨ ਕਰ ਸਕਦੇ ਹੋ। ਜਰਸੀ ਗਾਈਆਂ ਹਨ, ਮੱਝਾਂ ਹਨ, ਆਪ ਦਰਸ਼ਨ ਕਰੋ। ਘੱਟ ਤੋਂ ਘੱਟ ਵੀ 300 400 ਮੱਝਾਂ ਗਾਈਆਂ ਹਨ। ਹੋਰ ਵੀ ਡੇਰਿਆਂ ਤੇ ਇਸੇ ਤਰ੍ਹਾਂ ਹੀ ਮੱਝਾਂ ਗਾਈਆਂ ਹਨ, ਆਪ ਦਰਸ਼ਨ ਕਰ ਸਕਦੇ ਹੋ। ਉਹ ਦੇਖੋ, ਦੂਰ ਤੱਕ ਮੱਝਾਂ ਹੀ ਗਾਈਆਂ ਹਨ। ਸੇਵਾਦਾਰ ਸੇਵਾ ਕਰ ਰਹੇ ਹਨ, ਆਪ ਦੇਖ ਸਕਦੇ ਹੋ। ਸੇਵਾਦਾਰ ਸੇਵਾ ਕਰ ਰਹੇ ਹਨ। ਇਹ ਮੱਝਾਂ ਗਾਈਆਂ ਹਨ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਸੇਵਾਦਾਰ ਸੇਵਾ ਕਰ ਰਹੇ ਹਨ। ਹੋਰ ਵੀ ਡੇਰਿਆਂ ਤੇ ਮੱਝਾਂ ਗਾਈਆਂ ਹਨ, ਜੋ ਕਿ ਸਾਰੀਆਂ ਪਾ ਕੇ 3000 ਮੱਝਾਂ ਗਾਈਆਂ ਹਨ। 3000 ਦੇ ਏੜ ਗੇੜ ਮੱਝਾਂ ਗਾਈਆਂ ਹਨ। ਘੱਟ ਤੋਂ ਘੱਟ ਵੀ 3000 ਮੱਝਾਂ ਗਾਈਆਂ ਹਨ। ਆਪ ਦਰਸ਼ਨ ਕਰੋ। ਪੱਖੇ 24 ਘੰਟੇ ਚੱਲਦੇ ਰਹਿੰਦੇ ਹਨ, ਜੋ ਕਿ ਮੱਝਾਂ ਗਾਈਆਂ ਨੂੰ ਕੋਈ ਗਰਮੀ ਸਰਦੀ ਕੋਈ ਨਾ ਲੱਗੇ। ਕਿਰਪਾ ਮਾਲਕ ਦੀ, ਚੜ੍ਹਦੀ ਕਲਾ ਰੱਖੇ ਮਾਲਕ। ਇਹ ਮੱਝਾਂ ਗਾਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।